ਕਿ ਬਹੁਤ ਸਾਰੇ ਲੋਕ ਤੁਹਾਡੇ ਵਰਗੇ ਨੇ, ਤੁਸੀਂ ਤਾਂ ਉਹ ਸੀ ਜਿਨ੍ਹਾਂ ਨੇ ਹੰਬਲਾ ਮਾਰ ਲਿਆ। ਪਤਾ ਨਹੀਂ ਕਿੰਨੇ ਕੁ ਬਾਹਰ ਕੰਪਨੀਆਂ 'ਚ ਫਸੇ ਬੈਠੇ ਹੋਣੇ, ਕਿੰਨੇ ਕੁ ਵਿਚਾਰੇ ਆਪਣੇ ਘਰ ਆਉਣ ਨੂੰ ਤਰਸਦੇ ਹੋਣੇ, ਪਿੱਛੇ ਘਰਾਂ ਦਾ ਬੁਰਾ ਹਾਲ ਹੋ ਜਾਂਦਾ ਏ।
ਹਾਂਜੀ ਹਾਂਜੀ, ਬਹੁਤ ਉੱਥੇ ਜਿਹੜੇ ਹੁਣ ਯੂਪੀ ਬਿਹਾਰ ਵਾਲੇ ਮਜਬੂਰ ਬੰਦੇ ਆ ਜੀ, ਏਕਾ ਉਹਨਾਂ 'ਚ ਹੈ ਨਹੀਂ ਜੀ।
ਜੀ।
ਜੇ ਉਹ ਬੰਦੇ ਕਰ ਵੀ ਲੈਂਦੇ, ਜਿਹੜਾ ਮੋਹਰਾ ਉਹ ਫਸ ਜਾਂਦਾ, ਬਾਕੀ ਡਿਊਟੀਆਂ ਨੱਠ ਜਾਂਦੇ ਜੀ।
ਜੀ।
ਕਿਉਂ ਆਣੇ ਨੂੰ ਵੀ ਉੱਥੋਂ 1.5-2 ਲੱਖ ਰੁਪਇਆ ਚਾਹੀਦਾ ਜੀ।
ਤੇ ਬੰਦੇ ਕਿੰਨੇ ਕੁ ਫਸੇ ਹੋਏ ਨੇ?
ਬੰਦੇ ਤਾਂ ਉੱਥੇ ਕੰਮ ਕਰਦੇ ਜੀ, ਜਿਹੜਾ ਸਾਲ ਲਾਉਂਦਾ ਜੀ, ਜਾਣੀ ਕਿ ਸਾਲ ਦਾ ਵੀਜ਼ਾ ਕਹਿੰਦੇ 14 ਮਹੀਨੇ ਲਵਾਉਂਦੇ ਜੀ, 14 ਮਹੀਨੇ ਬਾਅਦ ਛੁੱਟੀ ਮਿਲਣੀ ਤੁਹਾਨੂੰ।
ਜੀ।
ਅਤੇ ਜਿਹੜਾ ਹੁਣ ਵਿਚਾਰੇ ਫਸ ਗਏ ਵੀ ਹੁਣ ਜੇ 1.5-2 ਲੱਖ ਉਰੇ 'ਤੇ ਦੇ ਕੇ ਦੇ ਦਿੱਤਾ, 1.5-2 ਲੱਖ ਆਣੇ ਨੂੰ ਦਿਓ ਜੀ, ਇੰਨਾ ਤਾਂ ਹੁਣ ਘਰ ਕਿਸੇ ਦਾ ਹੁੰਦੇ ਨਹੀਂ ਵੀ ਜਿਹੜਾ ਬੁਲਾ ਲਵਾ।
ਜੀ।
ਫਿਰ ਅਗਲਾ ਮਜਬੂਰੀ ਕਰਕੇ ਉੱਥੇ ਕੰਮ ਕਰੇ ਲੈਂਦਾ ਵੀ ਚਲੋ ਜਿੱਦਾਂ ਦਾ ਹੈਗਾ ਲੱਗੇ ਰਹੋ ਸਿਰ ਜੇ ਨੀਵੇਂ ਕਰਕੇ।
ਜੀ। ਤੇ ਬਾਈ ਜੀ, ਇੱਕ ਗੱਲ ਹੋਰ ਹੈ ਕਿ ਜੇ ਆਪਣੇ ਬਹੁਤ ਨੌਜਵਾਨ, ਬਹੁਤ ਸਾਰੇ ਜਿਹੜੇ ਪਰਿਵਾਰਕ ਜ਼ਿੰਮੇਵਾਰੀਆਂ ਵਾਲੇ ਬੰਦੇ ਨੇ, ਉਹਨਾਂ ਦੇ ਮਨ 'ਚ ਹੁੰਦਾ ਵੀ ਇਹੋ ਜਿਹੇ ਕਿਸੇ ਦੇਸ਼ ਜਾਂਦੇ ਹਾਂ, ਲੱਖ ਡੇਢ ਲੱਖ ਰੁਪਈਆ ਲਾ ਕੇ ਫੜ ਧੜ ਕੇ ਚੱਲ ਜਾਂਗੇ, ਘਰ ਦੀ ਗਰੀਬੀ ਚੱਕ ਦਾਂਗੇ। ਉਹਨਾਂ ਲੋਕਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਹਾਲਾਤਾਂ 'ਚੋਂ ਤੁਸੀਂ ਨਿਕਲੇ ਹੋ?
ਨਹੀਂ ਭਾਅ ਜੀ, ਉਰੇ ਕਰਜ਼ਾ ਚੱਕ ਕੇ ਦੂਰ ਜਾਣੇ ਦਾ ਆਪਾਂ ਤਾਂ ਨਹੀਂ ਮੰਨਦੇ ਵੀ ਨਾ ਜਾਓ, ਆਪਣੇ ਪੰਜਾਬ 'ਚ ਜਿਹੜਾ ਕੰਮ ਹੈ ਉਹ ਕਰ ਲਓ ਜੀ।
ਜੀ।
ਪੰਜਾਬ 'ਚ ਅੱਧੀ ਖਾ ਲਓ ਪਰ ਢੰਗ ਦੀ ਖਾ ਲਓ ਜੀ।
ਜੀ। ਤੇ ਤੁਹਾਡੇ ਪਰਿਵਾਰ ਦਾ ਫਿਰ ਕਮਾਈ ਦਾ ਸਾਧਨ ਕੀ ਆ?
ਬਸ ਆਪਾਂ ਹੀ ਆ ਜੀ।
ਜੀ।
ਹਾਂਜੀ।
ਤੇ ਤੁਸੀਂ ਜਦੋਂ ਉੱਥੇ ਚੱਲ ਗਏ, ਫਿਰ ਪਰਿਵਾਰ ਦਾ ਵੀ, ਬੱਚੇ ਨਿੱਕੇ ਨਿੱਕੇ ਨੇ, ਬਹੁਤ।
ਬੜਾ ਮੁਸ਼ਕਿਲ ਦਾ ਜੀ ਵੀ ਚਲੋ ਇੱਕ ਮਹੀਨੇ ਦੀ ਤਨਖਾਹ ਹੀ ਨਹੀਂ ਦੱਬਣੀ, ਚੱਲ ਪੈਣਾ ਕੰਮ ਜੀ, ਕੰਮ ਚੱਲ ਪਊਗਾ, ਪਰ ਨਹੀਂ ਜੀ, ਉੱਥੇ ਤਨਖਾਹ ਹੀ 3-4 ਮਹੀਨਿਆਂ ਬਾਅਦ ਮਿਲਣੀ ਦੀ।